73,74,500 ਰੁਪਈਆ ਉਹਦਾ ਯਾਨੀ ਕਿ ਝੋਨਾ ਬਾਸਮਤੀ ਦਾ ਹੋ ਗਿਆ।
500 ਰੁਪਇਆ। ਅੱਛਾ, ਲੈ ਵੀ ਮਿੱਤਰਾ, ਅੱਜ ਆਏ ਆ ਮੱਲੀ ਸਾਹਿਬ ਕੋਲੇ ਤੇ ਮੱਲੀ ਸਾਹਿਬ ਨੇ ਫੜੀ ਆ ਇਹ ਹਿਸਾਬ ਕਿਤਾਬ ਵਾਲੀ ਕਾਪੀ। ਤੇ ਮੱਲੀ ਸਾਹਿਬ, ਮੈਂ ਸੁਣਿਆ ਵੀ ਲੱਗਦਾ ਪੈਸੇ ਤੁਹਾਨੂੰ ਬਚ ਗਏ ਕਣਕ ਚੋਂ ਜ਼ਿਆਦੇ।
ਉਹ ਨਹੀਂ ਯਾਰ ਗੈਰੀ, ਇਹ ਨਾ ਮੈਨੂੰ ਕਿਸੇ ਬੰਦੇ ਨੇ ਭੰਬਲ ਭੂਸੇ ਪਾ ਰੱਖਿਆ।
ਹਾਂ, ਅੱਛਾ,
ਬੰਦਾ ਕਹਿੰਦਾ ਵੀ ਮੈਂ ਹਰ ਸਾਲ 100 ਕਿੱਲੇ ਜ਼ਮੀਨ ਲੈਣਾ ਠੇਕੇ ਤੇ, ਤੇ ਇਸ ਸਾਲ 2023 ਚ ਉਹਨੇ 100 ਕਿੱਲੇ ਜ਼ਮੀਨ ਲਈ ਠੇਕੇ ਤੇ, 70,000 ਕਿੱਲੇ ਦਾ ਠੇਕਾ ਭਰਿਆ, 70 ਲੱਖ ਸਾਲ ਦਾ ਉਹਨੇ ਦਿੱਤਾ ਤੇ 5,25,000 ਵਿਆਜ ਦਿੱਤੀ, 75,25,000 ਠੇਕਾ ਦੇ ਕੇ ਉਹ ਕਹਿੰਦਾ ਵੀ ਮੈਂ 19 ਲੱਖ ਰੁਪਈਆ ਬਚਾ ਲਿਆ 100 ਕਿੱਲੇ ਚੋਂ।
ਹੂੰ, ਅੱਛਾ ਅੱਛਾ, ਓਏ ਹਾਂ। ਮੱਲੀ ਸਾਹਿਬ, ਭੱਜਣ ਨੂੰ ਰਾਹ ਵੀ ਦੱਸੋ ਵੀ ਇੰਨਾ ਝੂਠ ਬੋਲ ਕੇ ਤੇ ਕਮੈਂਟਾਂ 'ਚ ਗਾਲਾਂ ਥੋੜ੍ਹੀਆਂ ਖਾਣੀਆਂ।
ਓ ਯਾਰ ਉਹ ਭਰਾਵਾ, ਮੈਂ ਆਹ ਵੇਖ ਲਾ, ਉਹਨੇ ਮੈਨੂੰ ਜਿਵੇਂ ਜਿਵੇਂ ਫੋਨ ਕੀਤਾ ਉਵੇਂ ਉਵੇਂ ਮੈਂ ਲਿਖੀ ਗਿਆ।
ਇਹ ਕੀ ਕਾਗਜ਼ ਆ, ਵਿਖਾ। ਅੱਛਾ,
ਉਹ ਕਹਿੰਦਾ ਵੀ ਮੱਲੀ ਸਾਹਿਬ, ਮੈਂ ਇਸ ਤਰੀਕੇ ਨਾਲ ਠੇਕੇ ਚੋਂ ਯਾਨੀ ਕਿ ਪੈਸੇ ਬਚਾਏ ਆ।
ਪੈਸੇ ਬਚਾਏ ਆ, ਠੀਕ ਆ।
ਹੈਰਾਨ ਵੀ ਮੈਂ ਕਿਹਾ ਯਾਰ 70,000 ਰੁਪਇਆ ਕਿੱਲੇ ਦਾ ਠੇਕਾ ਵੀ ਬਹੁਤ।
ਹਾਂ,
ਲਾਇਆ ਉਹਨੇ ਕੀ ਆ, 50 ਕਿੱਲੇ ਦਾ ਝੋਨਾ ਲਾਇਆ ਹਾਈਬ੍ਰਿਡ, ਤੇ 50 ਕਿੱਲੇ ਉਹਨੇ ਲਾਈ ਬਾਸਮਤੀ ਮੁੱਛਲ ਤੇ 17-18 ਮਿਕਸ 25-25 ਕਿੱਲੇ।
ਹੂੰ, ਅੱਛਾ, ਠੀਕ ਆ, ਠੀਕ ਆ,
ਤੇ ਮੈਂ ਆਖਿਆ ਯਾਰ ਕਿਵੇਂ ਬਚਿਆ?
ਹੂੰ,
ਮੈਨੂੰ ਕਹਿੰਦਾ ਕਾਪੀ ਪੈਨ ਚੱਕ ਲਾ ਤੇ ਲਿਖ ਲਾ।
ਅੱਛਾ,
ਹੁਣ ਉਹੀ ਮੈਂ ਆਪਾਂ ਦੱਸੀਏ ਦਰਸ਼ਕਾਂ ਨੂੰ ਵੀ ਬੰਦੇ ਨੇ 100 ਕਿੱਲਾ ਜ਼ਮੀਨ ਠੇਕੇ ਲਈ, ਤੇ ਮੈਂ ਹੈਰਾਨ ਆ, ਪਹਿਲਾ ਬੰਦਾ ਹੋਊਗਾ ਜਿਹਨੇ 19 ਲੱਖ ਰੁਪਇਆ ਬਚਾਇਆ, ਤੇ ਬਚਾਇਆ ਬੜੀ ਕ੍ਰੀਏਟੀਵਿਟੀ ਨਾਲ।
ਹਾਂ ਹਾਂ, ਅੱਛਾ, ਚਲ ਆ ਫਿਰ ਵਿਖਾ ਵਿਖਾ।
ਹਾਂ, ਵਿਖਾਵਾਂ? ਆ ਮੈਨੂੰ ਫੜਾ ਫਿਰ ਮਾੜਾ ਜਿਹਾ।
ਇਹ ਆ ਲੈ ਕੈਮਰਾ।
ਆ ਲੈ, ਲਓ ਵੀ ਸੱਜਣੋ।
ਹੂੰ,
ਗੈਰੀ, ਗੱਲ ਇਦਾਂ ਵੀ 100 ਕਿੱਲਾ ਜ਼ਮੀਨ ਸੀ, 70,000 ਨੂੰ ਲਈ ਸੀ, 70 ਲੱਖ ਰੁਪਈਆ ਹੋ ਗਿਆ ਹਨਾ।
ਹਾਂਜੀ ਵੀਰੇ, ਹਾਂ, ਅੱਛਾ, ਠੀਕ ਆ, 70, ਹਾਂ ਸਿੱਧਾ ਹੋ ਗਿਆ।
ਉਹਨੇ ਵਿਆਜ ਵੀ ਪਾਈ, ਹਾਲਾਂਕਿ ਪੈਸੇ ਉਹਦੇ ਕੋਲੇ ਆਪਦੀ ਸੀ, ਬੰਦਾ ਤਗੜਾ ਸ਼ਾਹ ਬੰਦਾ, 20 ਕਿੱਲੇ ਉਹਦੇ ਕੋਲੇ ਆਪਦੀ ਜ਼ਮੀਨ ਆ, ਪਰ ਉਹਦੇ ਕੋਲੇ ਹੈਗੇ ਸੀ।
ਹੂੰ, ਅੱਛਾ, ਸ਼ਾਹ ਬੰਦਾ, ਹਾਂ ਫੇਰ ਤੇ ਯਾਰ ਜਿਹੜਾ 100 ਬੰਦਾ,
ਉਹਨੇ ਕੀ ਕੀਤਾ, ਫਿਰ ਵੀ ਵਿਆਜ ਲਾਈ 5,25,000 ਆਪਾਂ ਵਿਆਜ ਲਈ, 75,25,000 ਰੁਪਈਆ ਠੇਕਾ ਹੋ ਗਿਆ ਸਾਲ ਦਾ 100 ਕਿੱਲੇ ਦਾ, ਠੀਕ ਹੈ।
ਅੱਛਾ, ਹੂੰ, ਠੀਕ ਆ, ਹੂੰ,
ਉਹਨੇ ਲਾਇਆ ਪਹਿਲਾਂ ਝੋਨਾ, ਝੋਨਾ ਉਹਨੇ ਕਿੱਲੇ ਦਾ ਕਹਿੰਦਾ ਵੀ ਮੈਨੂੰ 30 ਕੁਇੰਟਲ ਹੋਇਆ, 75 ਮਣ ਦੀ ਔਸਤ ਹੀ ਪਈ।
ਝੋਨਾ, ਅੱਛਾ, ਠੀਕ, ਠੀਕ ਆ,
ਸੱਚੀ ਗੱਲ ਆ ਵੀ ਇੰਨਾ ਕੀ ਝੜਦਾ। 2183 ਕਹਿੰਦਾ ਰੇਟ ਆ, 65,490 ਦਾ ਕਹਿੰਦਾ ਮੇਰਾ ਝੋਨਾ ਆ, ਠੀਕ ਹੈ।
ਅੱਛਾ, ਠੀਕ ਆ, ਹਾਂ
50 ਕਿੱਲੇ ਝੋਨਾ ਲਾਇਆ ਸੀ, 65,490 ਨਾਲ ਜੇਕਰ ਆਪਾਂ ਕਿੱਲੇ ਨੂੰ ਭਾਗ ਕਰੀਏ, ਗੁਣਾ ਕਰੀਏ, ਤੇ 32,74,500 ਰੁਪਇਆ ਬਣਦਾ, ਠੀਕ ਹੈ।
ਹਾਂ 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 ਹਾਂ, ਅੱਛਾ, ਹੂੰ,
ਅੱਗੇ ਆ ਗਈ ਗੱਲ ਮੁੱਛਲ ਦੀ।
ਅੱਛਾ,
ਮੁੱਛਲ ਉਹਨੇ 25 ਕਿੱਲੇ ਲਾਈ, ਇੱਕ ਕਿੱਲੇ ਚੋਂ ਮੁੱਛਲ ਨਿਕਲੀ 20 ਕੁਇੰਟਲ, ਨਾ ਸੌਰੀ 21 ਕੁਇੰਟਲ ਨਿਕਲੀ, 4000 ਨੂੰ ਵੇਚੀ, 84,000 ਦੀ ਮੁੱਛਲ ਹੋਈ।
ਹੂੰ ਹੂੰ, ਹਾਂ ਹਾਂ, ਸਹੀ ਆ,
ਤੇ 17-18 ਬਾਸਮਤੀ ਵੀ 25 ਕਿੱਲੇ ਲਾਈ ਤੇ 20 ਕੁਇੰਟਲ ਨਿਕਲੀ ਤੇ 80,000 ਦੀ 17-18 ਹੋਈ।
ਠੀਕ ਆ, ਅੱਛਾ,
ਤੇ ਦੋਵਾਂ ਦਾ ਜੋੜ ਲਾਈਏ ਤਾਂ ਯਾਨੀ ਕਿ ਇਹ ਹੋਈ 20 ਤੇ 21, 41 ਲੱਖ ਰੁਪਏ ਦੀ ਯਾਨੀ ਕਿ ਉਹਦੀ ਮੁੱਛਲ ਹੋਈ।
ਅੱਛਾ। ਅੱਛਾ।
ਜੇਕਰ ਆਪਾਂ ਇਹ ਦੋਵਾਂ ਫਸਲਾਂ ਦਾ ਜੋੜ ਲਾਈਏ ਤਾਂ ਟੋਟਲ ਹੋ ਗਿਆ 73,74,500 ਰੁਪਈਆ ਉਹਦਾ ਯਾਨੀ ਕਿ ਝੋਨਾ ਬਾਸਮਤੀ ਦਾ ਹੋ ਗਿਆ।
500 ਰੁਪਿਆ। ਅੱਛਾ, ਇਹ ਤੋਂ ਇੱਥੋਂ ਤੱਕ ਹਿਸਾਬ ਹੋ ਗਿਆ ਇਹਦਾ।
ਠੀਕ ਹੈ, ਇੱਥੋਂ ਤੱਕ ਯਾਨੀ ਕਿ ਛਮਾਹੀ ਦਾ ਹਿਸਾਬ ਹੋ ਗਿਆ।
ਹੂੰ ਹੂੰ ਹੂੰ।
ਅੱਗੇ ਉਹਨੇ ਕਣਕ ਲਾਈ, ਉਹ ਕਹਿੰਦਾ ਵੀ ਮੈਂ 100 ਕਿੱਲੇ ਹੀ ਕਣਕ ਲਾਈ। 100 ਕਿੱਲੇ ਕਣਕ ਚ ਉਹਨੇ ਯਾਨੀ ਕਿ 20 ਕੁਆਂਟਲ ਕਣਕ ਕੱਢੀ ਆ ਤੇ ਕਣਕ ਲਾ ਲਾ ਤੂੰ ਕਿੱਲੇ ਦੀ 45,500 ਦੀ ਹੋਈ।
ਅੱਛਾ। ਅੱਛਾ।
ਠੀਕ ਆ, ਆਉਂਦੀ ਆ ਵਧੀਆ ਵੇ।
ਹੂੰ। ਹਾਂ, ਮੈਂ ਕਹਿੰਦਾ ਓਕੇ ਰਿਪੋਰਟ ਆ ਪੂਰੀ।
45,500 ਦੀ ਕਿੱਲੇ ਦੀ ਕਣਕ ਹੋਈ ਤੇ 45,50,000 ਦੀ ਕਣਕ ਹੋਈ ਛਮਾਹੀ ਦੀ।
ਹਾਂ ਹਾਂ।
ਹੁਣ ਜੇਕਰ ਦੋਵੇਂ ਫਸਲਾਂ ਜੋੜ ਲਈਏ ਨਾ ਤਾਂ ਟੋਟਲ ਬਣਦਾ 1 ਕਰੋੜ 19 ਲੱਖ 24,000 ਤੇ 500 ਰੁਪਈਆ।
ਹਾਂਜੀ। ਹੂੰ। ਹਾਂ। ਅੱਛਾ ਅੱਛਾ, ਇਹ ਉੱਤੇ ਲਿਖਿਆ ਜੀ।
ਇਹ ਉੱਤੇ ਲਿਖਿਆ ਵੇ 1 ਕਰੋੜ 19 ਲੱਖ 24,500 ਰੁਪਈਆ, ਯਾਨੀ ਕਿ ਉਹਨੇ ਸਾਲ ਦਾ ਦੋਵਾਂ ਫਸਲਾਂ ਚੋਂ 100 ਕਿੱਲੇ ਚੋਂ ਮੁਨਾਫਾ ਖੱਟਿਆ।
ਆ ਵੀ। ਹਾਂ। ਹੂੰ। ਹਾਂ। ਅੱਛਾ। ਠੀਕ ਆ।
ਹੁਣ ਮੈਂ ਇਹਨੂੰ ਆਖਿਆ ਵੀ ਖਰਚਾ, ਉਹ ਕਹਿੰਦਾ ਜੀ ਖਰਚਾ ਤੁਸੀਂ ਸਾਰਾ ਹੀ ਲਾਉਣਾ।
ਹੂੰ। ਅੱਛਾ।
ਕਹਿੰਦਾ ਕੰਬਾਈਨ ਦਾ ਵੀ ਪੂਰਾ ਖਰਚਾ ਲਾਇਆ ਤੇ 35,000 ਰੁਪਈਆ ਕਿੱਲੇ ਦਾ ਖਰਚਾ ਆ ਗਿਆ। ਉਹ ਕਹਿੰਦਾ ਮੇਰਾ ਸਾਰਾ ਕੰਬਾਈਨ ਵਢਾ ਕੇ, ਤੂੜੀ ਬਣਾ ਕੇ, ਕਲਟੀਵੇਟਰ ਵਾਹ ਕੇ, ਜ਼ਮੀਨ ਵਾਹ ਕੇ, ਬੀਜ ਕੇ, ਲਵਾਈ ਝੋਨੇ ਦੀ ਵਿੱਚੇ ਪਾ ਕੇ, ਕਣਕ ਦੀ ਬਿਜਾਈ ਪਾ ਕੇ, ਸਾਰਾ ਸਾਲ ਦਾ 35,000 ਰੁਪਈਆ ਇੱਕ ਕਿੱਲੇ ਤੇ ਖਰਚਾ ਆ ਗਿਆ ਦੋਵਾਂ ਫਸਲਾਂ ਦੀ।
ਅੱਛਾ, ਕੰਬਾਈਨ ਦਾ। ਹੂੰ। ਅੱਛਾ। ਹਾਂ। ਹੂੰ। ਠੀਕ ਆ।
100 ਕਿੱਲੇ ਦਾ ਹੋ ਗਿਆ 35 ਲੱਖ।
ਹਾਂ।
35 ਲੱਖ ਘਟਾ ਕੇ ਗੈਰੀ ਵੇਖ ਕਿੰਨੇ ਰਹਿ ਗਏ ਮਗਰ,
ਇਹ ਵਿਖਾਓ ਵਿਖਾਓ ਸਰੋਤਿਆਂ ਨੂੰ। ਹੂੰ।
84,24,500 ਰੁਪਈਆ ਰਹਿ ਗਿਆ।
ਹਾਂ, ਠੀਕ ਆ, ਠੀਕ ਆ।
ਠੀਕ ਹੈ, 84 24,500 ਰਹਿ ਗਿਆ।
ਹਾਂ ਹਾਂ।
ਉਸ ਤੋਂ ਬਾਅਦ ਠੇਕਾ ਘਟਾ ਦਈਏ ਆਪਾਂ, 75,000, 75,25,000 ਠੇਕਾ ਸੀਗਾ।
ਹੂੰ। ਠੀਕ ਆ।
ਠੀਕ ਆ, 84 ਲੱਖ ਚੋਂ ਆਪਾਂ 75,25,000 ਠੇਕਾ ਘਟਾ ਦਈਏ ਤਾਂ ਲਾਲਾ ਇੱਧਰ ਵੇਖ 8,99,500 ਰੁਪਈਆ ਕਹਿੰਦਾ ਬਚ ਗਿਆ ਮੈਨੂੰ।
ਹੂੰ। ਹਾਂ। ਹੂੰ। ਠੀਕ ਆ।
ਮੈਂ ਇਹਨੂੰ ਆਖਿਆ ਵੀ ਤੈਨੂੰ, ਤੂੰ ਤਾਂ ਕਹਿੰਦਾ ਸੀ 19 ਲੱਖ ਰੁਪਈਆ ਬਚ ਗਿਆ, ਇੱਥੇ ਤੈਨੂੰ ਬਚਿਆ 8,99,500।
ਹੂੰ। ਹਾਂਜੀ। ਹਾਂ।
ਤੇ ਮੈਂ ਕਿਹਾ ਐਡਾ ਤਗੜਾ ਰਿਸਕ, ਜੇ ਕੋਈ ਕਈ ਵਾਰ ਹਨੇਰੀ ਸ਼ੇਰੀ ਆ ਜੇ, ਕੁਛ ਆ ਜੇ।
ਹਾਂਜੀ।
ਉਹ ਕਹਿੰਦਾ ਉਹ ਰੱਬ ਦਾ ਦੇਣ। ਮੈਂ ਆਖਿਆ ਵੀ ਇੱਥੇ 10 ਲੱਖ ਰੁਪਈਆ ਤਾਂ ਰਲਦਾ ਹੀ ਨਹੀਂ ਪਿੱਛੇ।
ਹੂੰ। ਹਾਂ।
ਕਹਿੰਦਾ ਵੀ ਗੈਰੀ ਮੈਨੂੰ ਕਹਿੰਦਾ ਵਰਕਾ ਪਲਟ, ਅੱਗੇ ਲੇਖ।
ਅੱਛਾ। ਹੂੰ।
ਅੱਗੇ ਮੈਂ ਵਾਕਈ ਹੈਰਾਨ ਰਹਿ ਗਿਆ।
ਹਾਂਜੀ।
ਅੱਗੇ ਕਹਿੰਦਾ ਵੀ ਕੰਬਾਈਨ ਮੇਰੀ ਆਪਦੀ ਦਿਸਦੀ ਆ, ਕੰਬਾਈਨ ਕਹਿੰਦਾ ਮੇਰੀ ਆਪਦੀ ਆ, 200 ਕਿੱਲਾ ਮੈਂ ਵੱਢਿਆ, 1000 ਰੁਪਈਆ ਮੈਨੂੰ ਬਚਿਆ, 2 ਲੱਖ ਰੁਪਈਆ ਕਹਿੰਦਾ ਮੈਂ ਕੰਬਾਈਨ ਜੇਕਰ ਮੈਂ ਕਿਸੇ ਦੇ ਵੀ ਵੱਢਦਾ ਜਾਂ ਕਿਸੇ ਤੋਂ ਵਢਾਉਂਦਾ ਤਾਂ ਮੈਨੂੰ 2 ਲੱਖ ਰੁਪਈਆ ਦੇਣਾ ਪੈਣਾ ਸੀ।
ਹਾਂ ਹਾਂ, ਦਿਸ ਰਿਹਾ, ਦਿਸ ਰਿਹਾ। ਹੂੰ। ਹਾਂ। ਹੂੰ। ਦੇਣਾ ਪੈਣਾ।
ਤੇਲ ਖਰਚਾ ਕੱਢ ਕੇ 2 ਲੱਖ ਰੁਪਈਆ ਮੈਨੂੰ ਕਹਿੰਦਾ ਸਿੱਧਾ ਉਹ ਬਚਿਆ।
ਹੂੰ।
ਫਿਰ ਕਹਿੰਦਾ ਤੂੜੀ ਵਾਲੀ ਮਸ਼ੀਨ ਵੀ ਮੇਰੀ ਆਪਦੀ, ਕਹਿੰਦਾ 250 ਟਰਾਲੀਆਂ ਤੂੜੀ ਬਣਾਈ ਮੈਂ 100 ਕਿੱਲੇ ਚੋਂ।
ਅੱਛਾ। ਅੱਛਾ।
ਕਹਿੰਦਾ ਉਹਦੇ ਚ ਵੀ ਮੈਂ 1.5 ਲੱਖ ਰੁਪਈਆ ਬਣਵਾਈ ਬਚਾ ਲਈ ਤੇਲ ਕੱਢ ਕੇ।
ਅੱਛਾ।
ਉਸ ਤੋਂ ਬਾਅਦ ਕਹਿੰਦਾ ਗੱਠਾਂ ਵਾਲੀ ਮਸ਼ੀਨ ਵੀ ਮੇਰੀ ਆਪਦੀ, ਰੀਪਰ ਮਰਵਾਈ ਦਾ ਆਮ 800-900 ਰੁਪਈਆ ਚੱਲਦਾ।
ਹੂੰ। ਅੱਛਾ। ਹਾਂ।
ਕਹਿੰਦਾ ਮੈਂ ਤੇਲ ਤੇ ਰੀਪਰ ਮਾਰਿਆ, 40,000 ਰੁਪਈਆ ਮੇਰੀ ਉਹ ਲੇਬਰ ਬਚ ਗਈ ਜਿਹੜੀ ਮੈਂ ਕਿਸੇ ਤੋਂ ਮਰਵਾਉਣੀ ਸੀ।
ਹਾਂ।
ਠੀਕ ਆ, ਉਸ ਤੋਂ ਬਾਅਦ ਮੈਂ ਤੂੜੀ ਵੇਚੀ,
ਹੂੰ ਹੂੰ। ਅੱਛਾ।
ਹਾਂ,
250 ਟਰਾਲੀ ਤੂੜੀ ਵੇਚੀ, 1500 ਕੁਇੰਟਲ ਬਣੀ, 5,25,000 ਦੀ ਤੂੜੀ ਵੇਚੀ, 100 ਰੁਪਿਆ ਖਰਚਾ ਕੱਢ ਕੇ।
ਹਾਂਜੀ। ਅੱਛਾ।
ਤੇ ਉਸ ਤੋਂ ਬਾਅਦ ਕਹਿੰਦਾ ਸੁਪਰ ਸੀਡਰ ਮੇਰਾ ਆਪਦਾ, 100 ਕਿੱਲਾ ਕਣਕ ਸਾਰੀ ਮੈਂ ਸੁਪਰ ਸੀਡਰ ਨਾਲ ਕੇਰੀ।
ਠੀਕ ਆ।
ਤੇ ਕਹਿੰਦਾ ਪਹਿਲਾਂ ਤਵੀਆਂ ਮਾਰੀਆਂ, ਉਸ ਤੋਂ ਬਾਅਦ ਸੁਪਰ ਸੀਡਰ ਮਾਰਿਆ।
ਹੂੰ ਹੂੰ।
ਕਹਿੰਦਾ ਲੱਖ ਰੁਪਈਆ ਮੇਰਾ ਉਹ ਬਚ ਗਿਆ।
ਬਚ ਗਿਆ।
ਕਹਿੰਦਾ 10 ਲੱਖ ਰੁਪਈਏ ਦਾ ਪ੍ਰੋਫਿਟ ਇਹ ਆ, ਕਹਿੰਦਾ ਉਹ 35,000 ਚ ਮੈਂ ਖਰਚੇ ਲਾਏ ਹੋਏ ਸੀ।
ਹਾਂ। ਅੱਛਾ।
ਕਹਿੰਦਾ ਖਰਚਾ ਤਾਂ ਆਇਆ ਨਾ, ਜੇਕਰ ਆਪਾਂ ਕਿਸੇ ਤੋਂ ਕਰਾਉਂਦੇ ਤਾਂ 10 ਲੱਖ ਮੱਲੀ ਇਹ ਲਾ ਲਾ, 8 ਲੱਖ ਮੈਨੂੰ ਠੇਕੇ ਚੋਂ ਬਚਿਆ, 19,14,500 ਰੁਪਈਆ ਮੈਨੂੰ ਬਚ ਗਿਆ।
ਹਾਂ ਹਾਂ। ਹੂੰ। ਬਚ ਗਿਆ।
100 ਕਿੱਲੇ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ 19,000 ਰੁਪਈਆ ਕਿੱਲੇ ਦਾ ਬਚਿਆ।
ਹਾਂ।
ਜੇਕਰ ਉਹ ਕਹਿੰਦਾ ਮੇਰੇ ਕੋਲ ਇਹ ਆਪਦੇ ਨਾ ਹੁੰਦੇ ਤਾਂ ਮੈਨੂੰ ਬਚਣਾ ਸੀ 9900 ਕਿੱਲਾ, 9900।
ਹੂੰ। ਅੱਛਾ। 9900।
ਮੁਸ਼ਕਲ ਨਾਲ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ, ਭਲਾਂ ਦੀ ਤੁਸੀਂ 5 ਕਿੱਲੇ ਲੈ ਲਓ, ਭਲਾਂ ਦੀ 100 ਲੈ ਲਓ, ਯਾਨੀ ਕਿ ਬਚਣਾ 9900 ਹੀ ਆ।
ਹੂੰ ਹੂੰ ਹੂੰ। 9900 ਹੀ।
ਹਾਂ, ਜੇਕਰ ਲੈਣੀ ਆ ਜ਼ਮੀਨ ਤਾਂ 100 ਕਿੱਲਾ ਲਓ, ਨਹੀਂ ਤਾਂ ਮੈਂ ਨਾ ਵੀ 5-6 ਕਿੱਲੇ ਲੈਣ ਦਾ ਕੋਈ ਫਾਇਦਾ ਨਹੀਂ।
ਹੂੰ। ਠੀਕ ਆ। ਫਾਇਦਾ ਨਹੀਂ।
ਉਦੋਂ ਚੰਗਾ ਕੋਈ ਕੰਮ ਮਾੜਾ ਚੰਗਾ ਲੱਭ ਲਓ, 15-20 ਹਜ਼ਾਰ ਰੁਪਈਆ ਹਨਾ, ਉਹ ਚੰਗਾ।
ਅੱਛਾ। ਹੁਣ ਇਹਦੇ ਚ ਆ ਲਾਸਟ ਬਚਤ ਆ ਗਈ ਇਹਦੀ।
ਇਹ ਬਚਤ ਆ ਗਈ 19,14,500 ਰੁਪਏ।
ਇੰਨੇ ਕਿੰਨੇ ਕਿੱਲਿਆਂ ਚ ਉਹਨੇ ਬਚਾ ਲਏ?
ਇਹ ਇਹਨੇ 100 ਕਿੱਲੇ ਚ ਬਚਾ ਲਏ, ਜਿਹਦੇ ਚ ਕਿ ਕੰਬਾਈਨ ਆਪਦੀ ਸੀ, ਤੂੜੀ ਵਾਲੀ ਮਸ਼ੀਨ ਸੀ।
ਅੱਛਾ।
ਇਹ ਨਹੀਂ ਵੀ ਕੱਲੀ ਉਹਨੇ ਆਪਦੀ ਵੱਢੀ, ਲੋਕਾਂ ਦੀ ਕਣਕ ਵੀ ਵੱਢੀ ਉਹਨੇ।
ਹਾਂ। ਪਰ ਸ਼ਾਹ ਜੀ, ਜੇ ਤਾਂ ਮੰਨ ਕੇ ਚੱਲੋ ਬਈ ਬੰਦੇ ਕੋਲ ਸੰਦ ਸੇੜਾ ਨਾ ਆਪਦਾ ਹੋਵੇ ਤੇ ਉਹ 100 ਕਿੱਲੇ ਦੇ ਲੈ ਹੀ ਨਹੀਂ ਸਕਦਾ।
ਉਹ ਲੈ ਹੀ ਨਹੀਂ ਸਕਦਾ 100 ਕਿੱਲਾ, ਉਹਨੂੰ ਲੈਣੀ ਵੀ ਨਹੀਂ ਚਾਹੀਦੀ 100 ਕਿੱਲੇ।
ਲੈਣੀ ਨਹੀਂ ਚਾਹੀਦੀ।
ਇਹ ਬੰਦੇ ਦੀ ਸੋਚ ਜਮਾਂ ਸਹੀ ਆ।
ਹਾਂ।
ਜੇ ਤਾਂ ਕੰਬਾਈਨ ਤੂੜੀ ਵਾਲੀ ਮਸ਼ੀਨ, ਜਿਹਦੇ ਕੋਲੇ ਕੰਬਾਈਨ ਵੀ ਆ, ਤੂੜੀ ਵਾਲੀ ਮਸ਼ੀਨ ਵੀ ਆ, ਜਾਂ ਰੀਪਰ ਵੀ ਹੈਗਾ, ਗੱਠਾਂ ਵਾਲੀ ਮਸ਼ੀਨ ਵੀ ਹੈਗੀ, ਉਹ ਬੰਦਾ 100 ਤੋਂ 150 ਕੀ 200 ਕਿੱਲਾ ਜ਼ਮੀਨ ਲਵੇ।
ਹੂੰ। ਠੀਕ ਆ।
ਗੱਠਾਂ ਚੱਕੀਆਂ ਨੇ ਆਪਦੇ ਵਾਹਣ ਚ ਵਧੀਆ, ਇਹ ਤਾਂ ਨਹੀਂ ਮਾਰਿਆ ਰੀਪਰ ਦਬ ਦਬ ਚੱਕ ਕੇ ਉਹ ਕੀਤਾ, ਠੀਕ ਹੈ ਕਿ ਨਹੀਂ?
ਹਾਂ, ਹਾਂਜੀ। ਹਾਂ, ਦੋ ਕੀਤਾ। ਸਹੀ ਆ।
ਆਉਣ ਵਾਲੇ ਸਮੇਂ 'ਚ ਤੁਹਾਡੇ ਪਰਾਲੀ ਲੱਭਣੀ ਨਹੀਂ।
ਹਾਂ, ਲੱਭਣੀ ਨੀ।
ਤੇ ਇਹ ਬੰਦੇ ਨੇ ਦਿਮਾਗ ਲਾ ਕੇ ਆ ਇੰਨੇ ਪੈਸੇ ਬਚਾਏ, ਨਾਲੇ ਚਲੋ ਵਾਹ ਵਾਹ ਹੋ ਗਈ ਠੇਕੇ ਲਈ ਜ਼ਮੀਨ, ਬਈ ਕਰੋੜਾਂ ਦੀ ਫਸਲ ਵੇਚਤੀ, ਤੇ ਨਾਲੇ ਅਗਲੇ ਦੇ ਸੰਦ ਚੱਲ ਗਏ, ਨਾਲੇ ਲੋਕਾਂ ਦੀ ਵੱਢੀ, ਨਾਲੇ ਆਪਦੀ ਵੱਢੀ।
ਹੂੰ। ਬਚਾਏ। ਹਾਂ। ਹਾਂ, ਫਸਲ ਵੇਚਤੀ, ਠੀਕ ਆ। ਹਾਂ ਹਾਂ।
19 ਲੱਖ ਰੁਪਈਆ ਤਿੰਨ ਬੰਦੇ ਆ, ਕਹਿੰਦਾ ਦੋ ਸਾਡੇ ਉਹਨਾਂ ਦੇ ਵੀ ਖਰਚਾ ਕੱਢਿਆ ਨੇ, ਦੋ ਬੰਦੇ ਰੱਖੇ ਜਿਹੜੇ ਲੱਖ ਲੱਖ ਉਹਨਾਂ ਨੂੰ ਦਿੱਤਾ, ਉਹ ਵੀ ਫਸਲ ਚੋਂ ਖਰਚਾ ਕੱਢਿਆ ਇਹਨਾਂ ਨੇ।
ਠੀਕ, ਠੀਕ ਆ। ਹੂੰ।